ਮੰਜੂ, ਹੌਸਲਾ ਰੱਖ ਬਸ ਤੂੰ, ਕੋਈ ਗੱਲ ਨਹੀਂ। ਤੂੰ ਰੱਬ ਦੇ ਮਾਂਹ ਥੋੜਾ ਮਾਰੇ ਹੋਏ ਆ। ਰੱਬ ਤੇਰੀ ਕਦੀ ਨਾ ਕਦਾਈ ਤੇ ਸੁਣੇਗਾ ਨਾ। ਚੱਲ ਰੋਟੀ ਖਾ ਲਾ।
ਜਸਬੀਰ, ਕੀ ਗੱਲ ਪੁੱਤ, ਕੀ ਗੱਲ ਹੈ? ਬੜੀ ਪਰੇਸ਼ਾਨ ਹੈ, ਕੀ ਹੋਇਆ ਹੈ?
ਬੀਜੀ, ਉਹੋ ਹੀ ਹਰ ਵਾਰ ਦੀ ਤਰ੍ਹਾਂ।
ਕੀ?
ਅਨਿਲ ਭਾਜੀ ਆਪ ਤੇ ਬੇਇੱਜ਼ਤੀ ਕਰਦੇ ਕਰਦੇ ਸੀ ਮੰਜੂ ਦੀ, ਹੁਣ ਉਹਨਾਂ ਦੀ ਨੂੰਹ ਵੀ ਉਹਨਾਂ ਅੱਗੇ ਬੋਲਣ ਲੱਗ ਪਈ ਆ।
ਹੈਂ? ਪਰ ਨੂੰਹ ਦਾ ਕੀ ਮਤਲਬ ਹੈ ਬੋਲਣ ਦਾ? ਪਰ ਨੀਲੇ ਦਾ ਵੀ ਕਿਉਂ ਬਾਰ-ਬਾਰ ਬੋਲਦਾ ਹੁਣ?
ਮ-
ਐਡੀ ਚੰਗੀ ਕੁੜੀ, ਸਾਰੇ ਘਰ ਦਾ ਕੰਮ, ਸਾਰਾ ਘਰ ਸਮੇਟਿਆ ਹੈ, ਸਾਰੇ ਘਰ ਦੇ ਜੀਆਂ ਦਾ ਖਿਆਲ ਰੱਖਦੀ ਏ, ਇੱਕ ਇੱਕ ਨੂੰ ਪੁੱਛਦੀ ਕੀ ਖਾਣਾ ਤੇ ਉਹੀ ਬਣਾ ਕੇ ਦਿੰਦੀ ਏ। ਉਹਨੇ ਕਦੀ ਇਹ ਨਹੀਂ ਕਿ ਮੈਂ ਇੱਕ ਚੀਜ਼ ਬਣਾਣੀ, ਸਾਰਾ ਟੱਬਰ ਉਹੀ ਖਾਓ, ਤੇ ਫੇਰ ਵੀ ਉਹਦੀ ਕਦਰ ਨਹੀਂ।
ਮੈਨੂੰ ਤੇ ਆਪ ਨਹੀਂ ਸਮਝ ਲੱਗਦੀ। ਜੇ ਮੈਂ ਮੰਜੂ ਨੂੰ ਕੰਨੀ ਆ ਨਾ, ਤੂੰ ਥੋੜਾ ਬੋਲ ਪੈ ਅੱਗੋਂ, ਉਹ ਕਹਿੰਦੀ ਨਹੀਂ, ਮੈਂ ਅੱਗੇ ਨਹੀਂ ਕਦੀ ਬੋਲੀ ਤੇ ਹੁਣ ਕਿਉਂ ਬੋਲਾਂ? ਹੁਣ ਉਹਨੂੰ ਦੁੱਖ ਇਸ ਗੱਲ ਦਾ ਲੱਗਦਾ ਹੈ, ਭਾਜੀ ਦੇ ਨਾਲ ਨਾਲ ਸਾਹਿਲ ਵੀ ਬੋਲਣ ਲੱਗ ਪਿਆ, ਨਾਲ ਨੂੰ ਰਿਧੀ ਵੀ ਬੋਲਣ ਲੱਗ ਪਈ ਆ। ਉਸ ਵਕਤ ਮਾਂ ਨੂੰ ਕਿੰਨਾ ਮਹਿਸੂਸ ਹੁੰਦਾ ਹੈ, ਜਿਹੜੇ ਬੱਚਿਆਂ ਨੂੰ ਸਾਰੀ ਪੋਜੀਸ਼ਨ ਦਾ ਪਤਾ ਹੈਗਾ ਕਿ ਮੇਰਾ ਪਿਓ, ਮੇਰੀ ਦਾਦੀ ਕਿਸ ਤਰ੍ਹਾਂ ਦੇ ਹੈਗੇ ਆ, ਤੇ ਉਹ ਬੱਚੇ ਵੀ ਨਹੀਂ ਆਪਣੀ ਮਾਂ ਨੂੰ ਸਮਝ ਪਾ ਰਹੇ।
ਹੈ ਹੀ ਗਲਤ ਹੈ ਦੋਨੋਂ ਜਿਹਨੇ ਮਾਂ ਪੁੱਤਰ, ਉਹ ਤਾਂ ਗਲਤ ਹੈ। ਤੇ ਪਰ ਸਾਹਿਲ ਤੇਰੀ ਦਿਨ ਤਾਂ ਸਮਝਣਾ ਚਾਹੀਦਾ ਨਾ, ਆਪਣੀ ਮਾਂ ਦੀ ਕਦਰ ਕਰਨੀ ਹੈ। ਤੂੰ ਕਹੀ ਜਾਨੀ ਅ, ਮੰਜੂ ਜ਼ੁਬਾਨ ਖੋਲੇ, ਮੰਜੂ ਨਹੀਂ ਉਹ ਖੋਲਣੀ, ਉਹ ਕੁੜੀ ਇਹੋ ਜਿਹੀ ਹੈਗੀ ਨਹੀਂ। ਉਹਦੇ ਦੇਖੀ ਜ਼ੁਬਾਨ 'ਚ ਮਿਠਾਸ ਕਿੰਨੀ ਹੈ। ਮੈਂ ਕਹਿੰਦੀ ਜਿਵੇਂ ਉਹਨੇ ਮੂੰਹ 'ਚ ਮਿਸ਼ਰੀ ਪਾਈ ਹੁੰਦੀ ਹਰ ਵੇਲੇ ਉਹਨੇ। ਐਨੀ ਚੰਗੀ ਕੁੜੀ ਤੇ ਕਦਰ ਨਹੀਂ ਕਰਦੇ ਵੇ। ਇਹ ਪੁੱਤਰ ਮਸਲੇ ਨਾ ਫੋਨਾਂ ਤੇ ਨਹੀਂ ਹੱਲ ਹੋਣੇ, ਮੈਂ ਤੈਨੂੰ ਦੱਸਾਂ। ਤੂੰ ਜਾ ਆਪ ਤੇ ਉਹਦੇ ਸੱਸ ਸਹੁਰਿਆਂ ਨੂੰ ਸਾਰਿਆਂ ਨੂੰ ਸਮਝਾ ਕੇ ਆ। ਤੂੰ ਵੱਡੀ ਹੈ, ਤੇਰਾ ਫਰਜ਼ ਹੈਗਾ। ਮੈਨੂੰ ਕਹਿੰਦੀ ਤੇ ਮੈਂ ਚੱਲ ਪੈਣੀ ਆ ਤੇਰੇ ਨਾਲ।
ਪਰ ਤੁਹਾਨੂੰ ਮੇਰੀ ਗੱਲ ਸੁਣੋ, ਨਾ ਉਹਦੀ ਸੱਸ ਦੀ ਜ਼ਬਾਨ ਹੈਗੀ ਆ ਤੇ ਨਾ ਭਾਈ ਦੀ ਜ਼ਬਾਨ ਆ। ਉਹ ਤਾਂ ਜਿੱਥੇ ਮਰਜ਼ੀ ਖਲੋ ਕੇ ਹਰ ਕਿਸੇ ਦੀ ਬੇਇੱਜ਼ਤੀ ਕਰਕੇ ਰੱਖ ਦਿੰਦੇ ਆ। ਜੇ ਉਹਨਾਂ ਨੇ ਕੋਈ ਮੇਰੀ ਵੱਧ ਘੱਟ ਕਰਤੀ ਤੇ ਫਿਰ ਇਹਨਾਂ ਨੂੰ ਨਹੀਂ ਚੰਗਾ ਲੱਗਣਾ। ਇਹਨਾਂ ਨੇ ਮੈਨੂੰ ਕਹਿਣਾ ਤੂੰ ਕਰਨ ਕੀ ਗਈ ਆ। ਤੁਹਾਨੂੰ ਪਤਾ ਬੱਚੇ ਵੀ ਬੁਰਾ ਮਨਾਉਣਗੇ ਫਿਰ।
ਪੁੱਤਰ, ਮੈਂ ਤੇਰੇ ਨਾਲ ਆ, ਤੂੰ ਜ਼ਰੀ- ਜ਼ਰੂਰ ਕਿਰਪਾਲ ਨੂੰ ਦੱਸ ਕੇ ਜਾਣਾ। ਮੈਂ ਤੇਰੀ ਮੇਰੀ ਸਾਂਝੀ ਗੱਲ ਆ ਨਾ, ਤੂੰ ਜਾ, ਤੂੰ ਕੱਲੀ ਚੱਲ ਜਾ, ਕੋਈ ਗੱਲ ਨਹੀਂ।
ਨਹੀਂ ਨਹੀਂ ਬੀਜੀ, ਨਹੀਂ ਬੀਜੀ, ਮੈਂ ਤੁਹਾਨੂੰ ਨਹੀਂ ਲੈ ਕੇ ਜਾਣਾ।
ਮੈਨੂੰ ਕਹਿੰਦੀ ਮੈਂ ਚੱਲ ਪੈਣੀ ਆ।
ਜੇ ਉੱਥੇ ਕਿਸੇ ਨੇ ਤੁਹਾਨੂੰ ਕੁਝ ਕਹਿਤਾ ਤੇ ਫਿਰ ਮੰਜੂ ਕੋ ਵੀ ਨਹੀਂ ਇਹ ਗੱਲ ਬਰਦਾਸ਼ਤ ਹੋਣੀ।
ਉਹ ਤਾਂ ਤੇਰੀ ਭੈਣ ਨਹੀਂ, ਮੇਰੀ ਧੀ ਵੀ ਹੈ। ਮੈਂ ਉਹਨੂੰ ਧੀ ਮੰਨਣੀ ਆਪਣੀ, ਜੇ ਤੈਨੂੰ ਮੰਨੀ ਮੈਂ ਉਹਨੂੰ ਵੀ ਧੀ ਮੰਨੀ। ਇੰਨੀ ਮੈਨੂੰ ਇੱਜ਼ਤ ਦੇਣੀ, ਮੈਂ ਕਹਿ ਨਹੀਂ ਸਕਦੀ। ਉਹਨੇ ਕਦੀ ਸੋਚਿਆ ਹੀ ਨਹੀਂ ਕਿ ਮੇਰੀ ਭੈਣ ਦੀ ਸੱਸ ਹੈਗੀ, ਉਹ ਮੈਨੂੰ ਆਪਣੀ ਮਾਂ ਸਮਝਦੀ।
ਮੰਜੂ ਵਿਚਾਰੀ ਕਹਿੰਦੀ ਕੀ ਉਹਨਾਂ ਨੂੰ? ਉਹ ਤਾਂ ਇਹੋ ਚਾਹੁੰਦੀ ਹੈ ਨਾ ਕਿ ਮੈਨੂੰ ਸਾਰੇ ਜਾਣੇ ਪਿਆਰ ਨਾਲ ਬੋਲਣ। ਸਾਰੇ ਘਰ ਦਾ ਕੰਮ ਉਹ ਕਰਦੀ ਹੈ।
ਕਰਦੀ ਉਹ, ਇਹ 'ਚ ਕਿਹੜੀ ਗੱਲ ਹੈ?
ਜਿ ਜਿਸ ਤਰ੍ਹਾਂ ਦੀ ਉਹਦੀ ਸੱਸ ਆ ਨਾ, ਉਸ ਤਰ੍ਹਾਂ ਦੀ ਉਹਨਾਂ ਨੇ ਆਪਣੀ ਨੂੰਹ ਬਣਾ ਲਈ ਆ। ਉਹ ਰਿਧੀ ਨੂੰ ਸਿਖਾਉਂਦੀ ਰਹਿੰਦੀ ਆ ਕਿ ਤੇਰੀ ਸੱਸ ਨੂੰ ਅਕਲ ਨਹੀਂ, ਤੇ ਮੰਜੂ ਨੇ ਕੀ ਕਹਿਣਾ? ਮੰਜੂ ਕੁਝ ਨਹੀਂ ਕਹਿੰਦੀ, ਬਸ ਆਪਣੇ ਦਿਲ ਦਾ ਭਾਰ ਹੌਲਾ ਕਰ ਲੈਂਦੀ ਮੇਰੇ ਨਾਲ ਗੱਲ ਕਰਕੇ।
ਨਹੀਂ, ਉਹਦੀ ਸੱਸ ਬੜੀ ਚਤੁਰ ਹੋਈ, ਬੜੀ ਚਲਾਕ ਆ, ਅੱਖਾਂ ਨਾਲ ਗੱਲਾਂ ਕਰਦੀ ਹੈ। ਉਹਨੇ ਕਿੱਥੇ ਮੰਜੂ ਨੂੰ ਜੀਣ ਦੇਣਾ? ਇਹ ਨਹੀਂ ਉਹ ਮਸਲਾ ਹੱਲ ਹੋਣਾ। ਤੂੰ ਮੇਰੀ ਗੱਲ ਮੰਨ, ਤੂੰ ਚਲੀ ਜਾ, ਕੋਈ ਗੱਲ ਨਹੀਂ। ਮੈਂ ਕਿਰਪਾਲ ਨਾਲ ਕੋਈ ਗੱਲ ਨਹੀਂ ਕਰਾਂਗੀ। ਜੇ ਤੈਨੂੰ ਚਾਰ ਗੱਲਾਂ ਸੁਣਨੀਆਂ ਵੀ ਭੈਣ ਭੈਣ ਪਿੱਛੇ, ਕੋਈ ਹਰਜ ਨਹੀਂ ਗਾ। ਤੇਰੀ ਭੈਣ ਦਾ ਘਰ ਤੇ ਸਵਰਗ ਬਣ ਜਾਏ। ਪੁੱਤਰ, ਘਰ ਉਦੋਂ ਹੀ ਸਵਰਗ ਹੁੰਦੇ ਆ ਜਦੋਂ ਆਦਮੀ ਆਪਣੀ ਔਰਤ ਦੀ ਮਾਨ ਸਨਮਾਨ ਦੀ ਰੱਖਿਆ ਕਰੇ, ਸਭ ਕੋਲੋਂ ਬਚਾਵੇ। ਕੀ ਹੱਕ ਹੈ ਉਹਨਾਂ ਦਾ ਗੱਲ ਕਰਨ ਦਾ? ਅਬਲ ਤੇ ਕੰਨੇ ਨੂੰ ਨਹੀਂ ਬੋਲਣਾ ਚਾਹੀਦਾ।
ਸਹੀ ਗੱਲ ਤੁਸੀਂ ਕਹਿਣ ਡੇ ਜੇ ਕਿ ਘਰ ਉਦੋਂ ਹੀ ਸਵਰਗ ਹੁੰਦਾ ਹੈ ਜਦੋਂ ਆਪਣੀ ਜਨਾਨੀ ਦੀ ਆਤਮ ਸਨਮਾਨ ਦੀ ਰਕਸ਼ਾ ਕਰੇ। ਜਦੋਂ ਆਦਮੀ ਆਪਣੀ ਜਨਾਨੀ ਨੂੰ ਨਹੀਂ ਨਾ ਪੁੱਛਦਾ ਤੇ ਬਾਕੀਆਂ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ।
ਉਹ ਤੇ ਹੈ ਹੀ ਹੈ, ਘਰ 'ਚ ਬੇਕਦਰੀ ਹੋ ਜਾਂਦੀ ਉਹ।
ਠੀਕ ਹੈ ਤੁਸੀਂ ਕਹਿ ਰਹੇ ਜੇ, ਮੈਨੂੰ ਜਾਣਾ ਹੀ ਪੈਣਾ, ਔਰ ਅੱਜ ਜੋ ਮਰਜ਼ੀ ਹੋਵੇ ਮੈਂ ਗੱਲ ਕਰਕੇ ਆਣੀ ਆ।
ਹਾਂ, ਜਾਣਾ ਹੀ ਪੈਣਾ। ਪੱਕੀ ਗੱਲ ਕਰਕੇ ਤੇ ਚੰਗੀ ਤਰ੍ਹਾਂ ਸਮਝਾ ਕੇ ਇਹਦੀ ਸੱਸ ਨੂੰ, ਖੜੇ ਦੀ ਖਾਲਸਾ ਬਣ ਕੇ ਜਾਈ। ਮੈਂ ਤੈਨੂੰ ਦੱਸਦਾ ਈ, ਮੈਂ ਤੇਰੇ ਨਾਲ ਆ, ਫਿਕਰ ਨਾ ਕਰ ਤੂੰ ਕਿਸੇ ਗੱਲ ਦੀ।
ਕੋਈ ਗੱਲ ਨਹੀਂ, ਜੇ ਅੱਜ ਮੈਨੂੰ ਕੋਈ ਵੀ ਫੈਸਲਾ ਲੈਣਾ ਪੈਂਦਾ ਨਾ ਤੇ ਮੈਂ ਲੈ ਲੈਣਾ, ਹੋ ਸਕਿਆ ਤੇ ਮੈਂ ਮੰਜੂ ਨੂੰ ਨਾਲ ਲੈ ਆਨੇ।
ਹਾਂ, ਲੈ ਲਈ, ਕੋਈ ਗੱਲ ਨਹੀਂ, ਲੈ ਆ, ਕੋਈ ਗੱਲ ਨਹੀਂ, ਉਹਦਾ ਆਪਣਾ ਘਰ ਹੈ, ਹੱਕ ਨਾ ਰਹੇਗੀ ਇੱਥੇ। ਮੈਂ ਉਹਨੂੰ ਤਨ ਨਾਲ ਲਾ ਕੇ ਰੱਖਾਂਗੀ। ਤੂੰ ਲਿਆ, ਆਪਾਂ ਬੈਠ ਕੇ ਫਿਰ ਫੈਸਲਾ ਕਰਾਂਗੇ ਚਾਰ ਬੰਦਿਆਂ ਦੇ ਵਿੱਚ।
ਇਹਨਾਂ ਨੂੰ ਅਕਲ ਹੀ ਫੇਰ ਆਣੀ ਆ ਜਦੋਂ ਘਰ ਦਾ ਕੰਮ ਕਰਨਾ ਪਿਆ ਨਾ, ਫੇਰ ਭਾਜੀ ਨੂੰ ਵੀ ਪਤਾ ਲੱਗ ਜਾਣਾ ਕਿ ਜਨਾਨੀ ਬਿਨਾਂ ਕੀ ਹਾਲ ਹੁੰਦਾ ਆਦਮੀ ਦਾ।
ਹਾਂ, ਉਹ ਤੇ ਹੈ।
ਜਦੋਂ ਨੂੰਹ ਦੀਆਂ ਪੱਕੀਆਂ ਖਾਣੀਆਂ ਪਈਆਂ ਨਾ ਤੇ ਨੂੰਹ ਨੇ ਦੇਣੀਆਂ ਨਹੀਂ, ਜਿਸ ਤਰ੍ਹਾਂ ਦੀਆਂ ਆਦਤਾਂ ਭਾਜੀ ਨੇ ਆਪਣੀ ਨੂੰਹ ਨੂੰ ਪਾਤੀਆਂ, ਪਤਾ ਫੇਰ ਹੀ ਲੱਗੇਗਾ।
ਫੇਰ ਹੀ ਜਿਹੜੀ ਰਿਧੀ ਵੀ ਨੱਚਦੀ ਫਿਰਦੀ ਹੈ ਨਾ, ਸੱਸ ਦੇ ਸਿਰ ਤੇ ਨੱਚਦੀ ਆ, ਉਹਨੂੰ ਜਦੋਂ ਚਾਰ ਦਿਨ ਕੰਮ ਕਰਨਾ ਪਏਗਾ, ਉਹਨੇ ਕਹਿਣਾ ਇਹ ਕੀ ਹੋ ਗਿਆ, ਮੰਮੀ ਤੇ ਚਲੀ ਗਈ, ਸਾਰਾ ਕੰਮ ਮੇਰੇ ਕੋਲ ਸਾਰਾ ਕੰਮ ਹੋਣਾ ਨਹੀਂ। ਫਿਰ ਸੱਸ ਨੂੰ ਵੀ ਪਤਾ ਲੱਗੇਗਾ ਕਿ ਇਹ ਤਾਂ ਮੁਸ਼ਕਲ 'ਚ ਪੈ ਗਏ ਆ। ਜਦੋਂ ਪਾਣੀ ਦਾ ਗਲਾਸ ਉਹ ਵਾਜਾਂ ਮਾਰਦੀ ਰਹਿਣਾ, ਪਾਣੀ ਗਲਾਸ ਫੜਾਈ ਤੇ ਰਿਧੀ ਨੇ ਉਹ ਨਹੀਂ ਫੜਾਣਾ, ਕੰਨ ਨੂੰ ਲੇਟ ਕੇ ਤੁਰ ਪੈਣਾ, ਆਪੇ ਲੈ ਲੇਗੀ ਉੱਠ ਕੇ।
ਸੁਭਾਅ ਦਾ ਭਾਜੀ ਦੇ ਅਸਲ ਵਿੱਚ ਫੇਰ ਹੀ ਪਤਾ ਲੱਗਣਾ ਹੈ ਕਿ ਜਦੋਂ ਚਾਰ ਦਿਨ ਮੰਜੂ ਇਸ ਘਰ ਵਿੱਚ ਆ ਗਈ।
ਹਾਂ, ਉਹ ਤੇ ਹੈ ਹੀ ਹੈ। ਉਹ ਤੇ ਹੈ ਹੀ ਹੈ, ਕਦਰ ਫੇਰ ਹੀ ਇਹਦੀ ਪੈਣੀ ਓ। ਇਹ ਪਰੇ ਹੋਏਗੀ ਨਾ ਉਹਨਾਂ ਦੀਆਂ ਅੱਖਾਂ ਤੋਂ, ਤਦ ਹੀ ਮਸਲਾ ਹੱਲ ਹੋਣਾ ਹੀ।
ਪਤਾ ਨਹੀਂ ਇਹ ਬੰਦੇ ਔਰਤ ਦੀ ਇੱਜ਼ਤ ਕਰਦੇ ਕਿਉਂ ਨਹੀਂ ਹੈਗੇ, ਪਰ ਕੋਈ ਗੱਲ ਨਹੀਂ,
ਨਹੀਂ ਐਵੇਂ ਫੋਕਰ। ਹੂੰ
ਇੱਜ਼ਤ ਭਾਜੀ ਨੂੰ ਕਰਨੀ ਹੀ ਪੈਣੀ ਆ।
ਉਹ ਤੇ ਹੈ ਹੀ ਹੈ।
ਚਲੋ ਠੀਕ ਆ, ਜੇ ਆਏ ਤਾਂ ਤੁਸੀਂ ਵੇਖ ਲਿਓ।
ਹਾਂ, ਮੈਂ ਵੇਖ ਲਾਂਗੀ, ਤੂੰ ਫਿਕਰ ਨਾ ਕਰ।
ਮੈਂ ਕੱਪੜੇ ਮੈਂ ਕੱਪੜੇ ਬਦਲ ਕੇ ਜਾਂਦੀ।
ਹਾਂ, ਤੂੰ ਜਾ ਜਾ ਜਾ। ਇਸ ਤਰ੍ਹਾਂ ਦੇ ਬੰਦੇ, ਇੰਨੀ ਵਧੀਆ ਕੁੜੀ, ਐਡੀ ਨੇਕ ਕੁੜੀ, ਦੱਸ ਇੰਨੇ ਪਿਆਰ ਵਾਲੀ ਹੈ। ਆਏ ਹਾਏ, ਜਦੋਂ ਗੱਲ ਕਰਦੀ ਉਹਦੇ ਮੂੰਹ ਤੋਂ ਫੁੱਲ ਡਿੱਗਦੇ ਆ, ਮਿਸ਼ਰੀ ਜਿਵੇਂ ਜ਼ਬਾਨ ਤੇ ਪਈ, ਫੇਰ ਵੀ ਇਸ ਤਰ੍ਹਾਂ ਬੇਕਦਰੀ।
ਰਿੱਧੀ, ਅਨਿਲ, ਮੈਂ ਆ ਗਈ ਹਾਂ, ਵੇਖੋ। ਲੈ, ਰਿੱਧੀ ਪਤਾ ਨਹੀਂ ਕਿੱਥੇ ਆ। ਹੈ ਦੱਸ। ਰਿੱਧੀ, ਰਿੱਧੀ ਪੁੱਤਰ।
ਹਾਂਜੀ, ਹੋਰ ਕੀ ਹਾਲ?
ਹਾਂ, ਕੀ ਹਾਲ ਈ ਤੇਰਾ?
ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਜੇ?
ਜੀ ਗੁਰੂ ਭਲਾ ਕਰੇ ਬਾਹਰ। ਹੋਰ ਸੁਣਾ?
ਹੋਰ ਠੀਕ ਹੋ?
ਵਧੀਆ ਵਧੀਆ ਵਧੀਆ, ਤੂੰ ਸੁਣਾ।
ਲਓ, ਪਹੁੰਚ ਗਏ ਹੋ?
ਹੋਰ ਹੋਰ ਪਹੁੰਚ ਗਈ ਕਿ?
ਸਫ਼ਰ ਕਿੱਦਾਂ ਦਾ ਰਿਹਾ ਫਿਰ?
ਵਧੀਆ ਰਿਹਾ।
ਪਹਿਲੇ ਮੇਰੀ ਗੱਲ ਸੁਣੋ, ਮੈਂ ਬਾਹਰੋਂ ਵੇਖਦੀ ਆਈ ਹਾਂ ਖਾਲੀ ਹੱਥੋਂ, ਸਮਾਨ ਕਿੱਥੇ ਤੁਹਾਡਾ?
ਹੂੰ। ਸਮਾਨ ਤੈਨੂੰ ਕੀ ਦੱਸਾਂ, ਪਹਿਲਾਂ ਤਾਂ ਬੱਸ ਤੋਂ ਮੈਂ ਉੱਥੇ ਉਤਰੀ ਆ। ਹਾਂ, ਲੈ ਦੋਨੋਂ ਵੱਟਾ ਵੀ ਆ ਗਿਆ ਮੇਰਾ। ਹਾਂ, ਜਿੰਦੇ ਰਹੋ, ਗੁਰੂ ਭਲਾ ਕਰੇ। ਹੋਰ ਸੁਣਾ, ਕੀ ਹਾਲ ਈ? ਠੀਕ ਹੈ?
ਹਾਂਜੀ।
ਸਮਾਨ ਕਿੱਥੇ ਮੈਨੂੰ ਦੱਸੋ ਪਹਿਲਾਂ।
ਸਮਾਨ ਏਦਾਂ ਹੋਇਆ ਵੀ ਬੱਸ ਚੋਂ ਮੈਂ ਉਤਰੀ ਆ ਚੁੰਗੀ ਵਾਲੇ ਪਾਸੇ ਉਧਰ ਤਰਨਤਾਰਨ ਰੋਡ ਤੇ, ਉੱਥੋਂ ਅੰਦਰ ਉਹ ਵੇਲਣਾ ਜਿਹਾ ਲੱਗਾ ਸੀ, ਉੱਥੇ ਮੈਂ ਪੀਣ ਲੱਗ ਪਈ ਰੋਹ, ਤੇ ਰੋਹ ਵੀ ਤੈਨੂੰ ਪਤਾ ਪੇਟ ਭਾਰਾ ਹੋ ਗਿਆ, ਇੱਕ ਗਲਾਸ ਪਾਣੀ ਦਾ ਪੀ ਲਿਆ, ਫਾਰਾ ਜਿਹਾ ਹੋ ਜਾਂਦਾ ਸੀ।
ਹਾਂਜੀ। ਹਾਂ। ਅੱਛਾ। ਅੱਛਾ।
ਤੇ ਤੁਰਿਆ ਮੇਰੇ ਕੋਲ ਜਾਵੇ ਨਾ, ਆਟੋ ਵਾਲਾ ਮਿਲ ਗਿਆ ਤੇ ਉਹ ਕਹਿੰਦਾ ਬੀਬੀ ਜਾਣਾ?
ਅੱਛਾ।
ਮੈਂ ਫਾਟਕ ਵਾਲੇ ਪਾਸੇ ਨੂੰ ਜਾਣਾ। ਮੈਂ ਕਿਹਾ ਚੱਲ ਤਾਰ ਦੇ ਮੈਨੂੰ ਵੀ ਚੌਂਕ 'ਚ।
ਮੰਮੀ, ਤੁਹਾਡਾ ਬੈਗ ਕਿੱਥੇ ਹੈ?
ਉੱਥੋਂ ਮੈਂ
ਬੈਗ ਨਹੀਂ ਤੁਸੀਂ ਲਿਆਏ?
ਬੈਗ ਦੀ ਤੇ ਗੱਲ ਕਰਨ ਡਈ ਆ ਭਈ
ਦੇਖੋ ਤੁਸੀਂ ਗੱਲ ਕਰਦੇ ਪਏ ਨਾ, ਹੁਣ ਫੇਰ ਦੁਬਾਰਾ ਪੁੱਛਣਾ ਪਿਆ ਬੈਗ ਕਿੱਥੇ।
ਇਹਦਾ ਦਿਮਾਗ ਹੀ ਇਹੋ ਜਿਹਾ, ਮੈਂ ਕੀ ਕਰਾਂ ਜੇ।
ਹਾਲੇ ਦੱਸਦੇ ਵੀ ਪਏ ਹੋ ਤੁਸੀਂ।
ਆਹੋ ਵੇਖ ਲੈ, ਇਹਨੂੰ ਇੰਨਾ ਨਹੀਂ ਪਤਾ ਲੱਗਦਾ ਅਸੀਂ ਗੱਲ ਕੀ ਕਰਦੇ ਪਏ ਆ। ਹੈਂ, ਤੇ ਉਹ ਮੈਂ ਉੱਥੋਂ ਆਟੋ 'ਚ ਉਤਰੀ ਆ ਤੇ ਮੈਂ ਬੈਗ ਲੈ ਕੇ ਤੁਰਨ ਲੱਗੀ ਤੇ ਮੈਨੂੰ ਬੜਾ ਭਾਰਾ ਲੱਗਾ।
ਪਤਾ ਨਹੀਂ।
ਉੱਥੇ ਚੱਕੀ ਵਾਲੀ ਕੋਲ ਛੱਡ ਆਈ ਹਾਂ। ਮੈਂ ਕਿਹਾ ਆਪੇ ਲੰਘਦੇ ਟੱਪਦੇ ਲੈ ਕੇ ਆਇਓ ਤੁਸੀਂ। ਆ ਪਰਸ ਜਾਂ ਮੈਂ ਨਿਕਾਇਆ ਚੁੱਕ ਲਿਆਈ ਹਾਂ ਤੇ ਸਮਾਨ ਸਾਰਾ ਉੱਥੇ।
ਪਾਣੀ ਚਾਹੀਦਾ? ਪਾਣੀ।
ਤੈਨੂੰ ਦੱਸਣ ਕੀ ਡਈ ਵੀ ਮੈਂ ਰੋਹ ਪੀ ਕੇ ਆਈ ਹਾਂ।
ਰੋ ਨਾ, ਢਿੱਡ ਭਰਿਆ ਦਾ ਹਲੇ।
ਹਾਂ, ਢਿੱਡ ਭਰਿਆ ਜਿਹਾ ਲੱਗਦਾ, ਦੋ ਗਲਾਸ ਬੜੇ ਵਧੀਆ ਰੋਹ ਸੀ।
ਹੋਰ ਕਿੱਦਾਂ ਦਾ ਰਿਹਾ? ਵਧੀਆ ਰਿਹਾ ਉੱਥੇ?
ਹਾਂ, ਬਹੁਤ ਵਧੀਆ ਰਿਹਾ।
ਸਾਰੇ ਮਿਲੇ ਤੁਹਾਨੂੰ?
ਸਾਰੇ ਮਿਲੇ ਨਹੀਂ ਭੈਣੇ, ਮਿਲੇ ਤੇ ਮੈਨੂੰ ਮਿਲ ਕੇ ਤੇ ਬਹੁਤ ਖੁਸ਼ੀ ਹੋਈ।
ਸਾਰਿਆਂ ਨੂੰ ਮੈਨੂੰ ਮਿਲ ਕੇ ਬੜੀ ਖੁਸ਼ੀ ਹੋਈ। ਸਾਰੀਆਂ ਆਪਣੀਆਂ ਨੂੰਹਾਂ ਵੀ ਲਿਆਈਆਂ ਹੋਈਆਂ ਸੀ। ਨੂੰਹਾਂ ਨੇ ਮੈਂ ਕਹਿੰਦੀ ਹਾਂ, ਰੰਗ ਬਰੰਗੇ ਪਕਵਾਨ, ਮੈਂ ਕਹਿੰਦੀ ਆਤਮਾ ਖੁਸ਼ ਹੋ ਗਈ।
ਅੱਛਾ, ਤੇ ਤੁਸੀਂ ਵੀ ਲੈ ਜਾਂਦੇ।
ਤੇ ਕਿਹਨੂੰ ਦੋਨੋਂ ਵੱਟੇ ਨੂੰ ਮੇਰਾ ਮਨ ਪਤਾ ਅੰਦਰੋਂ ਕਿੰਨਾ ਸੜਿਆ ਪਿਆ ਸੀ। ਹੈਂ, ਇਹਨੂੰ ਦੋਨ ਵੱਟਣ ਕੀ ਮੈਂ ਕਿਤੇ ਲੈ ਕੇ ਜਾਵਾਂ? ਨਾ ਇਹਨੂੰ ਕੋਈ ਚੱਜ ਕਿਸੇ ਨਾਲ ਬੋਲਣ ਚਾਲਣ ਦਾ, ਨਾ ਕਿ ਰੋਟੀ ਪਕਾ ਪਾਣੀ ਪਕਾਉਣ ਦਾ ਹੈ, ਨਾ ਕਿ ਚੀਜ਼ਾਂ ਖਵਾਉਣ ਦਾ। ਉੱਥੇ ਲੋ- ਭੈਣਾਂ ਭਰਾਵਾਂ ਦੀਆਂ ਨੂੰਹਾਂ ਵੇਖ ਕੇ ਸਾਰਿਆਂ ਦੇ ਮੇਰਾ ਮਨ ਇੰਨਾ, ਤੇ ਜਦੋਂ ਮੈਂ ਮਾਰੀ ਆਪਣੇ ਵੱਲ ਝਾਤੀ ਆ ਦੋਨੇ ਵੱਟੇ ਵੱਲ, ਮੇਰੇ ਤਾਂ ਛੱਤੀ ਕੱਪੜੀ ਅੰਦਰ ਅੱਗ ਲੱਗੀ ਪਈ, ਤਨ ਮਨ ਮੇਰਾ ਸੜਿਆ ਹੀ ਪਿਆ। ਮੇਰੇ ਕਰਮ ਹੀ ਮਾੜੇ।
ਨਾ ਕਲਪੋ ਹੁਣ, ਜਿਹੜੀ ਚੀਜ਼ ਏਦਾਂ ਦੀ ਹੋਈ ਪੈ ਹੀ ਗਈ ਪੱਲੇ ਤੇ ਹੁਣ ਉਹਨੂੰ ਕੀ ਕਰਨਾ?
ਨਹੀਂ ਪੱਲੇ ਇੱਕ ਦਿਨ ਦੀ ਗੱਲ ਹੋਵੇ ਤੇ ਮੈਂ ਚੁੱਪ ਰਵਾਂ, ਦੋ ਦਿਨ ਦੀ ਗੱਲ ਹੋਵੇ, ਹਫ਼ਤੇ ਦੀ ਗੱਲ ਹੋਵੇ ਤੇ ਚੁੱਪ ਰਵਾਂ। ਆ ਉਮਰ ਭਰ ਦਾ ਕਲੰਕ ਮੇਰੇ ਮੱਥੇ ਲੱਗ ਗਿਆ ਈ। ਮਰਿਆ ਸੱਪ ਮੈਨੂੰ ਗਲੇ 'ਚ ਪਾਣਾ ਪੈਣਾ ਈ। ਨਾ ਅਕਲ ਨਾ ਮੌਤ, ਮੈਂ ਸ਼ਕਲ ਵੇਖ ਕੇ ਡੁੱਲ ਗਈ ਇਹਦੇ ਤੇ। ਕੀ ਕਰਾਂ ਮੈਂ?
ਕੀ ਕਰਦੀਆਂ ਸੀ ਲੋ ਉੱਥੇ ਨੂੰਹਾਂ, ਮੈਨੂੰ ਵੀ ਦੱਸੋ।
ਲੈ, ਮੈਂ ਕਹਿੰਦੀ ਆ ਕਿਤੇ ਪਕਵਾਨ ਉਹਨਾਂ ਨੇ ਬਣਾਏ ਨਹੀਂ, ਕਿਤੇ ਉਂਤਰਾ ਉਹ ਕੀ ਕਹਿੰਦੇ ਹੁੰਦੇ ਆ, ਆ ਡੋਸੇ ਜੇ ਘਰ ਬਣਾ ਬਣਾ ਕੇ ਦਿੱਤੇ ਹੈ।
ਹੂੰ। ਹੈਂ?
ਫੇਰ ਉਹ ਕੀ ਕਹਿੰਦੇ ਚਾਈਨੀਜ਼ ਡਿਸ਼ਾਂ ਜਿਹੜੀਆਂ ਵੀ ਹੁੰਦੀਆਂ ਸੀ, ਮੈਨੂੰ ਤੇ ਨਾਮ ਨਹੀਂ ਲੈਣੇ ਆਉਂਦੇ।
ਮੰਮੀ, ਤੁਹਾਨੂੰ ਆਂਦਾ ਡੋਸਾ ਬਣਾਉਣਾ?
ਮੰਮੀ, ਤੁਹਾਨੂੰ ਮੈਂ ਕਿੰਨੀ ਵਾਰੀ ਡੋਸਾ ਬਣਾ ਕੇ ਖਵਾਇਆ ਘਰ।
ਮੈਨੂੰ ਪਤਾ ਬਣਾਣੇ ਡੋਸੇ ਹੁੰਦੇ ਤੇ ਪਕਾ ਕੇ ਰੋਟੇ ਜੇ ਵੱਡੀ ਵੱਡੀ ਰੋਟੀ ਐਡੀ ਬਣਾ ਕੇ ਤੇ ਇਹ ਮੰਮੀ ਜੀ ਮੈਂ ਡੋਸਾ ਬਣਾਇਆ, ਇਹਨੂੰ ਡੋਸਾ ਕਹਿੰਦੇ ਆ।
ਹੈਂ?
ਜਦੋਂ ਖਾਣ ਜਾਂਦੀ ਆ ਬਾਜ਼ਾਰ ਵੇਖਿਆ ਕਿ ਡੋਸੇ ਕਿੱਦਾਂ ਦੇ ਹੁੰਦੇ ਆ।
ਮਨ ਲੱਗ ਜਾਂਦਾ।
ਮੰਮੀ, ਉਹ ਤੇ ਵੱਡੇ ਹੁੰਦੇ ਆ, ਮੈਂ ਤੇ ਤਵੇ ਦੇ ਹਿਸਾਬ ਨਾਲ ਤੁਹਾਨੂੰ ਛੋਟਾ ਛੋਟਾ ਬਣਾ ਕੇ ਖਵਾਉਂਦੀ ਆ। ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਮੈਂ ਨਹੀਂ ਖਵਾਉਂਦੀ? ਇਹ ਤੇ ਹੁਣ ਆਈ ਹੈ।
ਉਹ ਇਹ ਮੈਂ ਕਹਿੰਦੀ ਆ ਇਹ ਹੁਣ ਆਈ ਹੈ ਨਾ ਤੇ ਤੇਰੇ ਨਾਲੋਂ ਵਧੀਆ ਖਾਣੇ ਤਿਆਰ ਕਰਦੀ ਹੂੰ। ਹੁਣ ਆਈ ਹੈ ਤੇ ਮੈਂ ਉਹੋ ਜਿਹੇ ਤੇਰੇ ਖਾਣੇ ਨੂੰ ਕੀ ਕਰਾਂ? ਬਣਾਣੇ ਡੋਸੇ ਤੇ ਪਕਾ ਕੇ ਰੋਟੀ ਵੱਡੀ ਸਾਰੀ ਬਣਾ ਕੇ ਤੇ ਮੇਰੇ ਹਵਾਲੇ ਕਰ ਦਿੰਦੀ, ਮੱਥੇ ਮਾਰ ਦਿੰਦੀ। ਬੰਦਾ ਬੱਚੇ ਡੋਸੇ ਰੋਟੀਆਂ ਵਰਗੇ ਹੁੰਦੇ ਆ ਕਿਤੇ ਮਕਰੋਨੀਆਂ। ਮੈਂ ਕਹਿੰਦੀ ਆ ਕਿਤੇ ਨੂੰਹਾਂ ਬਣਾ ਬਣਾ ਕੇ ਲੈ ਕੇ ਆਉਣ ਤੇ ਐਦਾਂ ਖੁਸ਼ਬੂ ਆਵੇ ਨਾ, ਇੰਨਾ ਸਵਾਦ, ਮੇਰੇ ਮੂੰਹ 'ਚ ਹਾਲੇ ਵੀ ਸਵਾਦ ਉਹਦਾ ਆਉਂਦਾ ਪਿਆ ਈ।
ਉਹ ਤੁਹਾਡੀਆਂ ਗੱਲਾਂ ਤੋਂ ਪਤਾ ਲੱਗਦਾ ਪਿਆ, ਤੁਹਾਡੇ ਫੇਸ ਤੋਂ ਪਤਾ ਲੱਗਦਾ ਪਿਆ ਕਿ ਤੁਸੀਂ ਕੀ ਦੇਖ ਕੇ ਆਏ ਹੋ ਤੇ ਕੀ ਟੇਸਟ ਲੈ ਕੇ ਆਏ ਹੋ।
ਹਾਂ ਬਸ। ਹਾਂ, ਤੇ ਮੈਂ ਜਦੋਂ ਇੱਥੇ ਆ ਨਹੀਂ ਮੈਂ ਜਦੋਂ ਜਦੋਂ ਇਹਨੂੰ ਮੈਂ ਵੇਖ ਲਾ, ਮੇਰਾ ਤਾਂ ਤਨ ਮਨ ਹੀ ਸੜ ਜਾਂਦਾ।
ਹੁਣ ਕਿੱਦਾਂ ਕਰੀਏ ਫਿਰ, ਕਿੱਦਾਂ ਸਿਖਾਈਏ?
ਮੰਮੀ, ਕਿੰਨੀ ਕੁ ਹੋਰ ਬੇਇੱਜ਼ਤੀ ਕਰਨੀ ਜੇ ਮੇਰੀ? ਤੁਸੀਂ ਅੰਦਰ ਵੜ ਕੇ ਜੋ ਮੈਨੂੰ ਮਰਜ਼ੀ ਕਹਿ ਲਵੋ। ਜੇ ਮੈਂ ਤੁਹਾਡੀ ਨੂੰਹ ਹੈ ਤੇ ਉਹ ਵੀ ਮੇਰੀ ਨੂੰਹ ਹੈ। ਤੁਸੀਂ ਉਹਦੇ ਸਾਹਮਣੇ ਬੋਲੀ ਜਾਂਦੇ ਪਏ ਹੋ।
ਆ ਵੇਖ ਲੈ, ਵੇਖ ਲੈ, ਇਹ ਕਹਿੰਦੀ ਹੈ ਨਾ ਤੈਨੂੰ ਤੂੰ ਮੇਰੀ ਧੀ ਹੈ, ਤੂੰ ਮੇਰੀ ਧੀ ਹੈ। ਨੂੰਹ ਕਦੀ ਨਹੀਂ ਧੀ ਬਣ ਸਕਦੀ। ਆ ਵੇਖ ਲੈ ਤੇਰੇ ਸਾਹਮਣੇ ਤੂੰ ਕਿੰਨਾ ਇਹਨੂੰ ਪਿਆਰ ਕਰਦੀ ਆ, ਤਾਂ ਵੇਖ ਲੈ ਹੁਣ ਵੀ ਇਹ ਢਿੱਡ 'ਚ ਜ਼ਹਿਰ ਭਰਿਆ ਈ ਤੇਰੇ ਬਾਰੇ। ਨੂੰਹ ਸਾਹਮਣੇ ਗੱਲ ਕਰ, ਬੰਦਾ ਪੁੱਛੇ ਬਗਾਨੀ ਹੈ।
ਨਹੀਂ ਮੰਮੀ, ਮੈਨੂੰ ਆਪਣੀ ਧੀ ਹੀ ਸਮਝਦੀ ਪਈ ਹਾਂ, ਪਰ ਤੁਸੀਂ ਮੈਨੂੰ ਆਪਣੀ ਧੀ ਨਹੀਂ ਸਮਝਿਆ, ਤੁਸੀਂ ਨੂੰਹ ਸਮਝਦੇ ਪਏ ਹੋ ਜਿਹਦੇ ਸਾਹਮਣੇ ਮੇਰੀ ਬੇਇੱਜ਼ਤੀ ਕਰ ਦਿੰਦੇ ਹੋ। ਹੁਣ ਤੁਸੀਂ ਵਿਆਹ ਤੋਂ ਹਜੇ ਦੋ ਦਿਨ ਨਹੀਂ ਗਏ ਹੋ ਸਾਰੇ, ਤੇ ਉਹਨਾਂ ਦੇ ਇੰਨੇ ਗੁਣ ਗਾਣ ਡੇ, ਉਹਨਾਂ ਦੀ ਨੂੰਹਾਂ ਨੇ ਇਹ ਚੀਜ਼ਾਂ ਬਣਾ ਕੇ ਦਿੱਤੀਆਂ, ਉਹਨਾਂ ਦੇ ਨੂੰਹਾਂ ਨੇ ਇਹ ਚੀਜ਼ਾਂ ਬਣਾ ਕੇ ਦਿੱਤੀਆਂ। ਦੇਖੋ, ਮੈਨੂੰ ਵੀ ਛੱਤੀ ਸੈਂਤੀ ਸਾਲ ਹੋ ਚਲੇ ਇਸ ਘਰ ਚ ਆਇਆਂ ਨੂੰ, ਤੇ ਤੁਹਾਨੂੰ ਮੈਂ ਕਿਹੜੀ ਚੀਜ਼ ਹੈ ਜਿਹੜੀ ਨਹੀਂ ਬਣਾ ਕੇ ਦਿੰਦੀ? ਅੱਜ ਤੱਕ ਤੁਹਾਡੇ ਕੋਲ ਮੈਂ ਕੋਈ ਕੰਮ ਨਹੀਂ ਕਰਵਾਉਂਦੀ। ਤੁਸੀਂ ਜਿਸ ਤਰ੍ਹਾਂ ਆਪਣੀ ਸਹੇਲੀਆਂ ਭੈਣਾਂ ਕੋਲ ਬਹਿੰਦੇ ਹੋ, ਉੱਥੇ ਤੁਹਾਨੂੰ ਮੈਂ ਪਰੋਸ ਕੇ ਤੁਹਾਨੂੰ ਚੀਜ਼ ਦਿੰਦੀ ਹਾਂ। ਅਦੇ ਵਿਆਹ ਨੂੰ ਤਾਂ ਸਾਰੇ ਛੇ ਸੱਤ ਸਾਲ ਹੋਏ ਆ ਨਾ ਆਇਆਂ ਨੂੰ, ਤੇ ਤੁਸੀਂ ਉਹਦੇ ਗੁਣ ਗਾਣ ਡੇ ਹੋ ਤੇ ਮੈਨੂੰ ਤੁਸੀਂ ਭੁੱਲੀ ਜਾਣ ਡੇ। ਭੁੱਲਣਾ ਕੀ ਹੈ, ਤੁਸੀਂ ਮੈਨੂੰ ਸ਼ੁਰੂ ਤੋਂ ਹੀ ਭੁੱਲੇ ਹੀ ਹੋਏ ਹੋ। ਕੋਈ ਮੇਰੀ ਚੀਜ਼ ਦੀ ਵਡਿਆਈ ਕੀਤੀ ਜੇ? ਕਿਸੇ ਸਾਹਮਣੇ ਮੇਰੇ ਗੁਣ ਗਾਏ ਜੇ ਕਿ ਮੇਰੀ ਨੂੰਹ ਇਸ ਤਰ੍ਹਾਂ ਕਰਦੀ ਹੈ, ਮੇਰੀ ਨੂੰਹ ਇਹ ਕੰਮ ਕਰਦੀ? ਜਦੋਂ ਹੁੰਦਾ ਬੇਇੱਜ਼ਤੀ, ਜਦੋਂ ਹੁੰਦਾ ਬੇਇੱਜ਼ਤੀ। ਦੀਦੀ ਆਏ ਆ, ਉਹ ਕਿੰਨੀ ਮੇਰੀ ਬੇਇੱਜ਼ਤੀ ਕਰ ਗਏ ਨੂੰਹ ਦੇ ਸਾਹਮਣੇ। ਉਹਨਾਂ ਦੇ ਘਰ ਵੀ ਨੂੰਹ ਧੀ ਹੈਗੀ ਹੈ, ਪਰ ਮੈਨੂੰ ਕਦੀ ਵੇਖਿਆ ਜੇ ਅੱਜ ਤੱਕ ਕਦੀ ਕਿਸੇ ਨੂੰ ਬੋਲਦੇ ਆ ਜਾਂ ਕਿਸੇ ਦੀ ਬੇਇੱਜ਼ਤੀ ਕਰਦੇ ਆ? ਤੁਸੀਂ ਬੇਇੱਜ਼ਤੀ ਤੇ ਬੇਇੱਜ਼ਤੀ, ਬੇਇੱਜ਼ਤੀ ਤੇ ਬੇਇੱਜ਼ਤੀ ਕਰੀ ਜਾਂਦੇ ਪਏ ਹੋ। ਉਹੋ ਜਿਹਾ ਤੁਹਾਡਾ ਮੁੰਡਾ, ਉਹ ਵੀ ਨਹੀਂ ਸੁਣਦਾ, ਉਹ ਵੀ ਨੂੰਹਾਂ ਸਾਹਮਣੇ ਮੇਰੀ ਬੇਇੱਜ਼ਤੀ ਕਰੀ ਜਾਂਦਾ ਪਿਆ ਵਾ।
ਉਹ ਕੀ ਮਾਤਾ ਸਾਹਮਣੇ ਤੂੰ ਜ਼ਬਾਨ ਚਲਾਉਣ ਡਈ ਹੈ? ਤੈਨੂੰ ਪਤਾ ਨਹੀਂ ਲੱਗਦਾ ਕੁਛ? ਇਹ ਮਾਤਾ ਆਈ ਹੈ, ਪਹਿਲਾਂ ਆਂਦਿਆਂ ਕੋਈ ਚਾਹ ਪਾਣੀ ਕੋਈ ਰੋਟੀ ਖਵਾ ਪਿਆ ਤਾਂ ਸਹੀ।
ਮੈਂ ਤਾਂ ਕੁਛ ਵੀ ਨਹੀਂ ਕਿਹਾ ਉਹਨਾਂ ਨੂੰ।
ਕੀ ਕੁਛ ਨਹੀਂ ਕਿਹਾ? ਮੈਂ ਸੁਣਨ ਡਿਆ ਸਾਰਾ ਕੁਝ।
ਇਹਨਾਂ ਨੇ ਨੀ ਪਾਪਾ ਸੁਧਰਨਾ, ਮੈਂ ਤੇ ਚੱਲੀ।
ਬੋਲਦੇ ਨਹੀਂ।
ਹੂੰ।
ਮੈਂ ਤੇ ਕੁਛ ਵੀ ਨਹੀਂ ਕਿਹਾ ਇਹਨਾਂ ਨੂੰ, ਮੰਮੀ ਸਗੋਂ ਬੋਲਦੇ ਪਏ ਆਂਦਿਆਂ ਨੂੰ, ਤੁਸੀਂ ਤਾਂ ਸਮਝੋ ਕੁਛ।
ਮੈਂ ਕੀ ਸਮਝਿਆ? ਮੈਂ ਸਾਰਾ ਕੁਝ ਸੁਣਨ ਨਹੀਂ ਡਿਆ ਬਾਹਰ।
ਨਹੀਂ, ਮੈਂ ਪਾਗਲ ਹੈਗੀ ਜਿਹੜੀ ਮੈਂ ਬੋਲਣ ਡਈ ਆ? ਹੈਂ, ਅੱਗੋਂ ਮੈਨੂੰ ਕਹਿੰਦੀ ਵੀ ਆਪਣੇ ਬ- ਉਹਨੂੰ, ਅਹ ਮੇਰੇ ਮੁੰਡੇ ਨੂੰ ਵੀ ਮੰਮੀ ਬ- ਬੋਲਦੀ ਵੀ ਮੈਨੂੰ। ਮੈਂ ਤੈਨੂੰ ਕੀ ਕਿਹਾ ਵਾ?
ਮੰਮੀ, ਤੁਸੀਂ ਆਂਦਿਆਂ ਦੱਸਦੇ ਪਏ ਹੋ ਕਿ ਇਸ ਤਰ੍ਹਾਂ ਹੋਇਆ ਇਸ ਤਰ੍ਹਾਂ, ਪਰ ਮੈਂ ਮੰਮੀ ਨੂੰ ਕੁਛ ਨਹੀਂ ਜੇ ਬੋਲੀ।
ਸੁਣ ਸੁਣ ਕੇ ਹੀ ਅੱਕ ਗਿਆ ਤੇਰੀਆਂ। ਕੀ ਸੁਣਾ ਮੈਂ ਤੇਰੀ, ਦੱਸ ਕੀ ਸੁਣਾ?
ਇਹਦੀ ਆਦਤ ਹੀ ਇਹੋ ਜਿਹੀ ਹੈ, ਇਹਨੇ ਚੰਗੀਆਂ ਚੰਗਿਆਈ ਕਰਨ ਦੇਣੀ ਨਹੀਂ ਨਾ ਇਹਨੇ ਸੁਣਨੀ।
ਜਿਹੜਾ ਵੀ ਕੋਈ ਰਿਸ਼ਤੇਦਾਰ ਆਂਦਾ ਉਹੀ ਲਾਂਭਾ ਦੇਣ ਡਿਆ, ਜਿਹੜਾ ਰਿਸ਼ਤੇਦਾਰ ਆਂਦਾ ਉਹੀ ਲਾਂਭਾ ਦੇਣ ਡਿਆ ਵੀ ਇਹ ਗੱਲਾਂ ਕਰਦੀ, ਇਹਨੂੰ ਕੁਛ ਆਂਦਾ ਨਹੀਂ। ਦੱਸ ਮੈਂ ਕੋਈ ਗੁਨਾਹ ਕਰ ਰਿਹਾ ਤੇਰੇ ਨਾਲ ਵਿਆਹ ਕਰਾ ਕੇ?
ਸੋਹਣ ਪੁਣੇ ਚ ਰਹਿ ਗਏ ਨਾ ਆਪਾਂ।
ਨਹੀਂ ਨਹੀਂ, ਗੁਨਾਹ ਤੁਸੀਂ ਨਹੀਂ ਕੀਤਾ, ਗੁਨਾਹ ਤਾਂ ਮੰਜੂ ਨੇ ਕੀਤਾ ਹੈ। ਵਾਹ ਭਾਜੀ, ਕਿਆ ਕਮਾਲ ਹੈ ਤੁਹਾਡੀ। ਉਹ ਤੁਹਾਡੀ ਤਾਂ ਮਾਸ਼ਾ ਗੱਲਾਂ ਬਹੁਤ ਵਧੀਆ ਸ਼ੁਰੂ ਤੋਂ। ਉਹ ਤੁਸੀਂ ਉਹਦੀ ਕਦਰ ਕੀਤੀ ਕਦੋਂ ਜੇ?
ਜਿਹੜਾ ਕੋਈ ਆਇਆ ਰਿਸ਼ਤੇਦਾਰ, ਭੈਣ ਭਰਾ, ਸਾਹਮਣੇ ਸਭ ਦੀ ਉਹਦੀ ਬੇਇੱਜ਼ਤੀ ਕੀਤੀ ਜੇ। ਉਹ ਵਿਆਹ ਨੂੰ ਛੱਤੀ ਸਾਲ ਹੋ ਗਏ ਜੇ, ਹੁਣ ਤੇ ਉਹ ਅਪਣਾ ਲਓ ਉਹਨੂੰ। ਜਦੋਂ ਉਹਦਾ ਵਿਆਹ ਹੋਇਆ ਸੀ, ਮੰਜੇ ਤੇ ਸੀ ਨਾ ਤੁਸੀਂ, ਸੇਵਾ ਕਿਹਨੇ ਕੀਤੀ? ਤੁਹਾਡੀ ਧੀ ਨੇ, ਉਹਨੇ ਕੀਤੀ। ਹੁਣ ਤੁਸੀਂ ਨੂੰਹ ਸਾਹਮਣੇ ਉਹਦੀ ਬੇਇੱਜ਼ਤੀ ਕਰਦੇ ਜੇ। ਉਹ ਦਿਲ ਖੋਲੇ ਕਿਹਦੇ ਨਾਲ? ਉਹ ਤਾਂ ਬੁੱਤ ਬਣ ਕੇ ਰਹਿ ਗਈ ਆ। ਭਾਜੀ, ਇਹ 'ਚ ਕਸੂਰ ਨਾ ਤੁਹਾਡੀ ਮਾਂ ਦਾ ਹੈ, ਨਾ ਤੁਹਾਡੀ ਭੈਣ ਦਾ ਹੈ ਤੇ ਨਾ ਤੁਹਾਡੀ ਨੂੰਹ ਦਾ ਹੈ। ਕਸੂਰ ਹੀ ਸਾਰਾ ਤੁਹਾਡਾ ਹੈ।
ਕੀ ਕਸੂਰ ਆ?
ਹੂੰ ਇੱਕ ਕਹਾਵਤ ਹੈ ਨਾ, ਜਿਹਦਾ ਹੋਵੇ ਬੰਦਾ ਵੱਲ, ਉਹ ਜਨਾਨੀ ਦਿੰਦੀ ਵਿਹੜਾ ਥੱਲ। ਜਿਹਦਾ ਬੰਦਾ ਖੁਦ ਹੀ ਆਪਣੇ ਟੱਬਰ ਦੇ ਨਾਲ ਰਲ ਕੇ ਜਨਾਨੀ ਦੀ ਬੇਇੱਜ਼ਤੀ ਕਰੇਗਾ, ਤੇ ਸੱਸ ਨੇ ਵੀ ਕਰਨੀ ਆ, ਗਾਂ ਨੂੰਹਾਂ ਨੇ ਵੀ ਕਰਨੀ ਆ ਤੇ ਗਾਂ ਪੁੱਤਾਂ ਨੇ ਵੀ ਕਰਨੀ ਆ। ਭਾਜੀ, ਕਿਸ ਚੀਜ਼ ਤੋਂ ਤੁਹਾਨੂੰ ਉਹਨੇ ਰਹਿਣ ਦਿੱਤਾ? ਰੋਟੀ ਨਾਲ ਰੋਟੀ ਤੁਹਾਨੂੰ ਦਿੱਤੀ ਉਹਨੇ, ਕੱਪੜੇ ਨਾਲ ਕੱਪੜਾ ਦਿੱਤਾ, ਸਾਰੀ ਘਰ ਦੀ ਜ਼ਿੰਮੇਵਾਰੀ ਉਹਨੇ ਸਾਂਭੀ ਆ। ਕਿੱਥੋਂ ਝੁਕੀ ਆ? ਕਿੱਥੋਂ ਜਨਾਨੀ ਝੁਕੀ, ਦੱਸੋ ਮੈਨੂੰ। ਮੈਂ ਆਣਾ ਨਹੀਂ ਸੀ ਹੈਗਾ। ਇਹਨੇ ਜਦੋਂ ਮੈਨੂੰ ਫੋਨ ਕਰਕੇ ਗੱਲਾਂ ਦੱਸੀਆਂ ਨਾ ਕਿ ਮੇਰਾ ਦਿਲ ਕਰਦਾ ਹੈ ਕਿ ਮੈਂ ਮਰ ਜਾਵਾਂ। ਆਦਮੀ ਕੋ ਤਾਂ ਮੈਂ ਬੇਇੱਜ਼ਤੀ ਕਰਵਾਉਂਦੀ ਸੀ, ਸੱਸ ਕੋ ਬੇਇੱਜ਼ਤੀ ਕਰਵਾਉਂਦੀ ਸੀ, ਨਨਾਣ ਕੋ ਵੀ ਬੇਇੱਜ਼ਤੀ ਕਰਵਾਉਂਦੀ ਸੀ। ਹੁਣ ਜਦੋਂ ਮੇਰੀ ਨੂੰਹ ਮੇਰੀ ਬੇਇੱਜ਼ਤੀ ਕਰਨ ਲੱਗ ਪਈ ਆ, ਜਦੋਂ ਮੇਰਾ ਪੁੱਤ ਮੇਰੀ ਬੇਇੱਜ਼ਤੀ ਕਰਨ ਲੱਗ ਪਿਆ, ਹੁਣ ਨਹੀਂ ਮੇਰੇ ਕੋਲ ਇਹ ਚੀਜ਼ਾਂ ਸਹੀ ਜਾਂਦੀਆਂ। ਉਰੋਂ ਤੱਕ ਜਨਾਨੀ ਸਭ ਕੁਝ ਸੰਦੀ ਆ, ਸਭ ਕੁਝ ਸੰਦੀ ਆ। ਜਦੋਂ ਉਹਦੀ ਔਲਾਦ ਉੱਠ ਕੇ ਉਹਦੀ ਬੇਇੱਜ਼ਤੀ ਕਰਨ ਲੱਗ ਪਏ, ਜਦੋਂ ਉਹਦੀ ਨੂੰਹ ਉੱਠ ਕੇ ਉਹਦੀ ਬੇਇੱਜ਼ਤੀ ਕਰਨ ਲੱਗ ਪਏ, ਤੁਸੀਂ ਦੱਸੋ ਕਿੰਨੀ ਕੁ ਟੁੱਟ ਜਾਂਦੀ ਆ। ਰਿਸ਼ਤੇਦਾਰਾਂ, ਭੈਣ ਭਰਾਵਾਂ ਸਭ ਨੇ ਉਹਦੀ ਬੇਇੱਜ਼ਤੀ ਕੀਤੀ। ਦੱਸੋ ਮੈਨੂੰ ਕਿਉਂ ਭਾਜੀ, ਦੱਸੋ ਤੁਸੀਂ।
ਉਹ ਜਿਸ ਤਰ੍ਹਾਂ ਮੈਨੂੰ ਸਾਰੇ ਕਹਿੰਦੇ ਰਹੇ, ਮੈਂ ਤੇ ਉਸ ਤਰ੍ਹਾਂ ਹੀ ਕਰਦਾ ਰਿਹਾ ਨਾ। ਜਦੋਂ ਆਉਂਦੇ ਆ, ਕੱਚੀਆਂ ਰੋਟੀਆਂ ਦੇਣੀਆਂ, ਕੱਚੀ ਚਾਹ ਬਣਾ ਦੇਣੀ, ਅਸੀਂ ਤੇ ਕਰ ਲਿਆ ਬਰਦਾਸ਼ਤ, ਪਰ ਬਾਕੀ ਥੋੜੀ ਬਰਦਾਸ਼ਤ ਕਰਦੇ ਆ।
ਕੱਚੀ ਚਾਹ? ਉਹ ਕਿਹੜੀ ਕੱਚੀ ਚਾਹ ਦਿੰਦੀ ਰਹੀ ਜੇ? ਤੁਸੀਂ ਕਹਿਣਾ ਦੁੱਧ 'ਚ ਪੱਤੀ ਪੀਣੀ ਆ ਤੇ ਉਹਨੂੰ ਕੱਚੀ ਕਿਹਾ ਜਾ ਸਕਦਾ? ਜਾਂ ਤਾਂ ਫਿਰ ਚਾਹ ਪੀਓ। ਤੁਸੀਂ ਦੱਸੋ।
ਉਹ ਰੇਜਾ ਵੀ ਤਾਂ ਚੱਜ ਨਾਲ ਦੇ ਸਕਦੀ ਹੈ ਕਿ ਨਹੀਂ? ਦੁੱਧ 'ਚ ਖੰਡ ਅਹ ਖੰਡ ਪਾਇਆ, ਦੁੱਧ ਪਾਇਆ, ਪੱਤੀ ਪਾਈ, ਉਹ ਬੜਾ ਬੜਾ ਉਬਾਲਾ ਨਹੀਂ ਆਣਾ, ਉਹ ਕੱਚੀ ਪੱਕੀ ਗਰਮ ਗਰਮ ਜੀ ਕਰਕੇ ਦੇ ਦੇਣੀ।
ਉਹ ਪਾਗਲ ਆ।
ਕੀ ਪਤਾ ਸਾਨੂੰ।
ਜਦੋਂ ਜਦੋਂ ਦਾ ਵਿਆਹ ਹੋਇਆ ਸੀ ਨਾ, ਜਦੋਂ ਦਾ ਵਿਆਹ ਹੋਇਆ ਸੀ, ਆ ਤੁਹਾਡਾ ਸਾਰਾ ਘਰ ਕੱਚਾ ਸੀ ਜੇ, ਸਾਰਾ ਘਰ ਕੱਚਾ ਸੀ। ਅਨਿਲ ਕਮਾ ਕੇ ਲੈ ਕੇ ਆਂਦਾ ਸੀ ਤਾਂ ਉਹਨੇ ਘਰ ਸਾਂਭਿਆ। ਇਹ ਪਾਗਲਪਨ ਕੀਤਾ ਹੈ ਕਿ ਰਹਿਣ ਦਿੰਦੀ ਤੁਹਾਨੂੰ ਉਹ ਕੱਚੇ ਘਰਾਂ ਦੇ ਵਿੱਚ, ਤੁਹਾਨੂੰ ਫੇਰ ਪਤਾ ਲੱਗਦਾ।
ਭਾਜੀ, ਤੁਸੀਂ ਤੇ ਇੰਨੇ ਸਮਝਦਾਰ ਜੇ, ਤੁਸੀਂ ਸਿਆਣੇ ਸੀ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੇ ਆਂਦਿਆਂ ਨੂੰ ਘਰ ਤੁਹਾਨੂੰ ਕੱਪੜੇ ਧੋਤੇ ਮਿਲਦੇ ਆ, ਤੁਹਾਨੂੰ ਰੋਟੀ ਟਾਈਮ ਨਾਲ ਮਿਲਦੀ ਆ। ਤੁਹਾਡੀ ਭੈਣ ਦਾ ਵਿਆਹ ਕੀਤਾ, ਉਹ ਤੇ ਹਰ ਦਿਨ ਤਿਉਹਾਰ ਇਹਨੇ ਪਚਾਇਆ, ਤੇ ਫਿਰ ਵੀ ਭਾਜੀ ਸਾਰਿਆਂ ਨਾਲੋਂ ਵੱਧ ਜੇ ਜਨਾਨੀ ਨੂੰ ਕੋਈ ਸਮਝਦਾ ਨਾ, ਉਹਦਾ ਆਦਮੀ ਸਮਝਦਾ। ਤੇ ਜੇ ਭਾਜੀ ਆਦਮੀ ਵੀ ਨਾ ਸਮਝੇ, ਉਹ ਤਾਂ ਜਨਾਨੀ ਜਿੰਦੇ ਜੀ ਮਰ ਜਾਂਦੀ ਹੈ। ਆਦਮੀ ਦੇ ਸਾਹਮਣੇ ਮਾਂ ਉੱਠ ਕੇ ਬੇਇੱਜ਼ਤੀ ਕਰੇ, ਨੂੰਹਾਂ ਬੇਇੱਜ਼ਤੀ ਕਰਨ, ਪੁੱਤ ਬੇਇੱਜ਼ਤੀ ਕਰੇ, ਖੁਦ ਸਮਝਦਾਰ ਜੇ ਤੁਸੀਂ। ਭਾਜੀ, ਸਮਾਜ ਵਿੱਚ ਵਿਚਰਦੇ ਜੇ, ਤੁਹਾਨੂੰ ਸਾਰਾ ਕੁਝ ਪਤਾ, ਚੰਗੇ ਮਾੜੇ ਦੀ ਪਹਿਚਾਣ ਆ। ਜੇ ਮੰਜੂ ਗਲਤ ਆ, ਫਿਰ ਤੁਸੀਂ ਕਹਿਣ ਦੇ ਹੱਕਦਾਰ ਜੇ, ਸਿਰਫ ਤੁਸੀਂ ਭਾਜੀ, ਬਾਕੀ ਕੋਈ ਨਹੀਂ।
ਚੱਲ ਚੁੱਪ ਕਰ। ਆਓ ਹੁਣ ਅਸੀਂ ਥੋੜ੍ਹਾ ਜਿਹਾ ਲੋਕਾਂ ਨੂੰ ਦੱਸ ਦਈਏ ਵੀ ਜਿਸ ਘਰਾਂ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਤੇ ਉੱਥੇ ਸਾਨੂੰ ਕੀ ਕਰਨਾ ਚਾਹੀਦਾ, ਉੱਥੇ ਜਿਹੜਾ ਸਾਡਾ ਪਾਰਟ ਹੈ, ਸਾਨੂੰ ਜਿਹੜਾ ਸਾਡਾ ਪਾਰਟ ਕੀ ਅਦਾ ਕਰਨਾ ਚਾਹੀਦਾ, ਆਓ ਦੱਸੀਏ ਲੋਕਾਂ ਨੂੰ ਜਰਾ।
ਇਹ ਕੁਛ ਹੁੰਦਾ ਹੈ।
ਆ ਬਿਲਕੁਲ ਜੀ, ਬੜੀ ਵਧੀਆ ਗੱਲ ਕਹਿ ਰਹੇ ਆ ਅ, ਭਾਜੀ। ਵੈਸੇ ਸਟੋਰੀ ਤੁਹਾਡੇ ਤੇ ਮੇਨ ਢੁਕਦੀ ਆ ਕਿ ਤੁਹਾਨੂੰ ਇਹ ਤੁਸੀਂ ਆਪਣੇ ਵੱਲੋਂ ਦੱਸੋ, ਜਿਸ ਘਰ ਵਿੱਚ ਇੱਕ ਬੰਦਾ ਜਨਾਨੀ ਦੀ ਕਦਰ ਨਹੀਂ ਕਰਦਾ, ਜੇ ਜਨਾਨੀ ਬਿਲਕੁਲ ਸਹੀ ਆ, ਵੇਖੋ ਉਹਨੇ ਘਰ ਵੀ ਬਣਾਇਆ, ਬੱਚੇ ਵੀ ਸਾਂਭੇ, ਸਭ ਕੁਝ ਕੀਤਾ, ਜਿਸ ਘਰ ਵਿੱਚ ਬੰਦਾ ਜਨਾਨੀ ਦੀ ਕਦਰ ਨਹੀਂ ਕਰਦਾ, ਉਹਦੇ ਬੱਚੇ ਵੀ ਨਹੀਂ ਕਦਰ ਕਰਦੇ, ਉਹਦੀ ਮਾਂ ਵੀ ਨਹੀਂ ਕਦਰ ਕਰਦੀ ਤੇ ਰਿਸ਼ਤੇਦਾਰ ਭੈਣ ਵੀ ਨਹੀਂ ਕਦਰ ਕਰਦੇ।
ਕੋਈ ਵੀ ਨਹੀਂ ਕਰਦਾ।
ਹੁਣ ਇਹਨਾਂ ਘਰਾਂ ਦੇ ਵਿੱਚ ਬੰਦਿਆਂ ਨੂੰ ਆਪ ਚਾਹੀਦਾ ਕਿ ਮੀਆਂ ਬੀਬੀ ਦੀ ਆਪਸੀ ਕਈ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ, ਕਈ ਗਿਲੇ ਸ਼ਿਕਵੇ ਹੁੰਦੇ ਆ, ਪਰ ਇਹ ਥੋੜ੍ਹੀ ਕਿ ਨੂੰਹ ਪੁੱਤਰ ਵੀ ਉੱਠ ਕੇ ਉਹਦੀ ਵਿਚਾਰੀ ਦੀ ਬੇਇੱਜ਼ਤੀ ਕਰ ਦੇਣ, ਜਾਂ ਕੋਈ ਘਰ ਦਾ ਕੋਈ ਜੀ ਹੋਰ ਆ ਗਿਆ, ਉਹਦੀ ਮਾਤਾ ਆ ਗਈ, ਸੱਸ ਆ ਗਈ, ਉਹਦੀ ਨਨਾਣ ਆ ਗਈ, ਉਹ ਵੀ ਆ ਕੇ ਉਹਦੀਆਂ ਬੇਇੱਜ਼ਤੀਆਂ ਕਰ ਦੇਣ।
ਹੂੰ ਹਾਂ
ਇਹ ਬਿਲਕੁਲ ਗਲਤ ਗੱਲ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੇ ਇਸ ਤਰ੍ਹਾਂ ਹੋਏਗਾ ਤੇ ਉਹ ਲੋਕ ਆਪਣੀ ਕਦਰ ਮੁੜ ਕੇ ਆਪ ਘਟਾਉਂਦੇ ਨੇ। ਫੇਰ ਕਹਿੰਦੇ ਨੇ ਸਾਡੀ ਭਰਜਾਈ ਸਾਨੂੰ ਪੁੱਛਦੀ ਨਹੀਂ, ਸਾਡੀ ਭਰਜਾਈ ਸਾਡੇ ਘਰ, ਅਸੀਂ ਉਹਦੇ ਘਰ ਜਾਂਦੇ ਹਾਂ, ਸਿੱਧੇ ਮੂੰਹ ਗੱਲ ਨਹੀਂ ਕਰਦੀ। ਉਹ ਗੱਲ ਕਿੱਥੇ ਕਰੇ? ਤੁਸੀਂ ਉਹਦੀ ਬੇਇੱਜ਼ਤੀ ਉਹਦੇ ਘਰ 'ਚ ਜਾ ਕੇ ਕਰਦੇ ਜੇ, ਉਹਨੂੰ ਗਾਲਾਂ ਗਾਲ ਮੰਦਾ ਕੱਢਦੇ ਜੇ, ਉਹਨੂੰ ਤੁਸੀਂ ਨੀਚੇ ਦਿਖਾਉਣ ਦੀ ਕੋਸ਼ਿਸ਼ ਕਰਦੇ ਜੇ, ਉਹ ਫਿਰ ਤੁਹਾਡੀ ਸੇਵਾ ਕਿੱਥੋਂ ਕਰੇ?
ਭਾਜੀ ਇੱਥੇ ਹਾਂ
ਕਸੂਰ ਉਹਨਾਂ ਦਾ ਵੀ ਨਹੀਂ ਹੈਗਾ, ਕਸੂਰ ਬੰਦੇ ਦਾ ਵਾ ਕਿ
ਹਾਂ
ਬੰਦੇ ਹਾਂ ਬੰਦਾ ਕਰਦਾ ਰਾ
ਬੰਦਾ ਕਰਦਾ ਵਾ।
ਤੇ
ਬੰ
ਇਹ ਤੇ।
ਜਨਾਨੀ ਨੂੰ ਲੋਕੀ ਵੀ ਗੱਲਾਂ ਕਰਦੇ, ਬੰਦੇ ਦੇ ਹੁੰਦੇ ਹੋਏ ਕੋਈ ਹੋਰ ਗੱਲਾਂ ਕਰ ਜੇ, ਕਿਉਂ ਕਰ ਜਵੇ?
ਹਾਂ, ਅੱਜ ਭਾਈ ਨੂੰ ਕਰੈਕਟਰ ਹੀ ਬੜਾ ਹੋਰ ਤਰ੍ਹਾਂ ਦਾ ਮਿਲ ਗਿਆ।
ਐਸੇ ਕਰਕੇ ਘਰ ਦੇ ਵਿੱਚ ਜਿਹੜੇ ਬੰਦੇ ਆ, ਉਹਨਾਂ ਨੂੰ ਦੇਖਣਾ ਚਾਹੀਦਾ ਵੀ ਸਾਡੇ ਘਰ ਦੇ ਵਿੱਚ ਕੀ ਹੋ ਰਿਹਾ।
ਨਹੀਂ, ਸਹੀ ਗੱਲ ਹੈ।
ਹਮੇਸ਼ਾ ਘਰਾਂ ਦੇ ਵਿੱਚ ਕਲੇਸ਼ ਜਨਾਨੀਆਂ ਦੇ ਜੇ ਹੁੰਦੇ ਆ, ਉਹ ਬੰਦਿਆਂ ਕਰਕੇ ਹੁੰਦੇ। ਕਿਉਂ? ਬੰਦੇ ਵਿੱਚ ਉਹਨਾਂ ਨੂੰ ਰੋਕਾ ਟੋਕੀ ਨਹੀਂ ਕਰਦੇ। ਜੇ ਬੰਦੇ ਚੱਜ ਦੇ ਹੋਣ, ਜਦੋਂ ਜਨਾਨੀਆਂ ਲੜਦੀਆਂ, ਬੰਦੇ ਰੋਕਾ ਟੋਕੀ ਕਰਨ, ਉਹਨਾਂ ਨੂੰ ਸਮਝਾਉਣ, ਤੇ ਘਰਾਂ 'ਚ ਕਲੇਸ਼ ਹੁੰਦੇ ਹੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਭਾਜੀ, ਉੱਥੇ ਬੰਦੇ ਨੂੰ ਪਤਾ ਕੀ ਕਹਿਣਾ ਚਾਹੀਦਾ?
ਜਿਹੜਾ ਬੰਦਾ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪ ਆਪਣੀਆਂ ਜਨਾਨੀਆਂ ਨੂੰ ਜਾਂ ਆਪਣੇ ਘਰ ਦੇ ਵਿੱਚ ਕਲੇਸ਼ ਪਾਉਂਦਾ, ਉਹ ਸਮਝੋ ਸਭ ਤੋਂ ਮਾੜਾ ਬੰਦਾ, ਉਸ
ਹਾਂ
ਨਕੰਮਾ ਬੰਦਾ ਗਿਣਿਆ ਜਾਂਦਾ।
ਤੋਂ ਮਾੜਾ ਬੰਦਾ ਹੀ ਕੋਈ ਨਹੀਂ।
ਭਾਜੀ, ਉਹ ਜਨਾਨੀ ਦੇ ਪਿਆਰ ਤੋਂ ਵੀ ਦੂਰ ਹੋ ਜਾਂਦਾ ਜੇ।
ਬਸ।
ਬਿਲਕੁਲ ਬਿਲਕੁਲ।
ਵੇਖੋ, ਸਿੱਧੀ ਗੱਲ ਹੈ, ਜੇ ਮੰਨ ਲਓ ਕਿ ਬੰਦੇ ਨੇ ਜਨਾਨੀ ਦੀ ਇਨਸਲਟ ਕੀਤੀ ਤੇ ਜੇ ਇੱਥੇ ਭੈਣਾਂ ਦਾ ਜਾਂ ਅ, ਸੱਸ ਦਾ ਫਰਜ਼ ਪਤਾ ਕੀ ਬਣਦਾ?
ਨਾ
ਪੁੱਤ, ਅੰਦਰ ਵੜ ਕੇ ਆਪਣੀ ਜਨਾਨੀ ਨੂੰ ਜੋ ਮਰਜ਼ੀ ਕਹਿ,
ਜੋ ਮਰਜ਼ੀ, ਸਾਰਿਆਂ ਸਾਹਮਣੇ ਨਹੀਂ ਕਹਿਣਾ।
ਜੋ ਮਰਜ਼ੀ ਦਾ ਪਰਿਵਾਰ ਦੇ ਸਾਹਮਣੇ ਨਹੀਂ ਬੋਲਣਾ।
ਠੀਕ ਆ। ਤੇ ਬਾਕੀ ਇੱਥੇ ਬੰਦਿਆਂ ਤੇ ਵੀ ਗੱਲ ਲਾਗੂ ਹੁੰਦੀ ਆ। ਜਿਹੜਾ ਬੰਦਾ ਆਪ ਜਨਾਨੀ ਨਾਲ ਗੱਲਬਾਤ ਕਰਦਾ ਨਾ ਕਿ ਲੜਾਈ ਝਗੜਾ, ਉਹ ਅੰਦਰ ਵੜ ਕੇ ਜੇ ਉਹਦੀ ਮਾਂ ਵਿੱਚ ਇਨਵੋਲਵ ਹੋਏ ਨਾ, ਤਾਂ ਪਤਾ ਕੀ ਕਹਿਣਾ ਚਾਹੀਦਾ?
ਹਾਂ
ਸਾਡਾ ਆਪਸੀ ਮਸਲਾ, ਤੁਸੀਂ ਮੰਮੀ ਜਾਓ।
ਹਾਂ,
ਹਾਂ,
ਉੱਥੇ ਗੱਲ ਖਤਮ ਹੋ ਜਾਂਦੀ ਹੈ।
ਇਹ ਤਾਂ ਬੰਦੇ ਤੇ ਡਿਪੈਂਡ ਕਰਦਾ ਨਾ, ਆਪ ਜਿੰਨਾ ਮਰਜ਼ੀ ਜਨਾਨੀ ਅੰਦਰ ਵੜ ਕੇ
ਤੇ
ਗੱਲ ਉਹੀ ਹੈ ਨਾ, ਜੇ ਬੰਦਾ ਘਰ ਦਾ ਮੁੱਢ ਸਹੀ ਹੋਵੇ ਤੇ ਸਾਰਾ ਕੁਝ ਸਹੀ ਹੋ ਜਾਂਦਾ।
ਕਮਰੇ ਸਮਝਾ ਲਿਆ, ਕੁਝ ਕਰ ਲਵੇ। ਹਾਂ, ਸਾਰਾ ਕੁਛ ਸਹੀ ਹੈ।
ਜੇ ਮੁੱਢ ਆਪ ਨਾਲ ਵਿੱਚ ਲਾ ਕੇ, ਜੇ ਕਿਸੇ ਨੇ, ਜੇ ਵਹੁਟੀ ਨੇ ਕਹਿਤਾ ਮੇਰੀ ਨੂੰਹ ਆਊਂ ਕਰਦੀ ਹੈ, ਤੇ ਬੰਦਾ ਵੀ ਵਿੱਚ ਬੋਲ ਬੁਲਾਰਾ ਕਰਨਾ ਸ਼ੁਰੂ ਕਰ ਦੇਵੇ, ਨੂੰਹ ਨੂੰ ਮੰਦਾ ਚੰਗਾ ਕਹਿਣਾ ਸ਼ੁਰੂ ਕਰ ਦੇਵੇ, ਮੁੰਡੇ ਨੂੰ ਚੰਗਾ ਮੰਦਾ ਕਹਿਣਾ ਸ਼ੁਰੂ ਕਰ ਦੇਵੇ,
ਲਾਈ ਲੱਗ
ਕੀ ਭਾਜੀ, ਕੀ ਕਹਾ- ਕਹਾਵਤ ਕੀ ਹੁੰਦੀ ਸੀ?
ਉਹਨਾਂ ਘਰਾਂ 'ਚ ਕਲੇਸ਼ ਹੀ ਹੁੰਦੇ ਆ।
ਲਾਈ ਲੱਗ ਚੰਦਰਾ ਗਵਾਂਢ ਨਾ ਹੋਵੇ ਤੇ ਲਾਈ ਲੱਗ ਨਾ ਹੋਵੇ ਘਰ ਵਾਲਾ।
ਘਰ
ਲਾਈ ਲੱਗ ਖਸਮ
ਹਾਂ
ਵਾਲਾ ਬਸ।
ਤੇ ਚੰਦਰਾ ਗੁਆਂਢ,
ਹਾਂ ਹਾਂ।
ਹਾਂ,
ਇਹ ਹਮੇਸ਼ਾ ਘਰ ਦੀ ਬੇੜਾ ਗਰਕ ਕਰਦੇ ਨੇ।
ਤੇ ਬਾਕੀ ਜੀ, ਜਿਹੜੇ ਬੰਦੇ ਇਸ ਤਰ੍ਹਾਂ ਜਨਾਨੀਆਂ ਦੀ ਇਨਸਲਟ ਕਰਦੇ, ਜਨਾਨੀਆਂ ਵੇਖੋ ਉਸ ਘਰ ਦਾ ਸਾਰਾ ਕੰਮ ਕਰਦੀਆਂ ਤੇ ਸਿਰਫ ਇਹ ਚਾਹੁੰਦੀਆਂ ਕਿ ਸ਼ਾਮ ਨੂੰ ਬੰਦਾ ਆਵੇ ਤੇ ਉਹ ਆ ਕੇ ਬੈਠੇ ਤੇ ਵਨ ਕੱਪ ਆਫ ਟੀ ਆਪਾਂ ਰਲ ਕੇ ਪੀਏ, ਉਹਦਾ ਵੀ ਦੁੱਖ ਸੁਣੇ।
ਇੱਜ਼ਤ ਕਰੇ ਉਹਦੀ।
ਤੁਸੀਂ ਉਹ ਵੇਖੋ ਵੀ ਉਹ ਜਨਾਨੀ ਕਿੰਨੀ ਮਜਬੂਰ ਹੁੰਦੀ ਆ ਕਿ ਸਾਰਿਆਂ ਕੋ ਬੇਇੱਜ਼ਤੀ ਕਰਵਾ ਕੇ ਤੇ ਫਿਰ ਵੀ ਬੇਸ਼ਰਮਾ ਵਾਂਗੂ ਉਸ ਘਰ 'ਚ ਰਹਿਣ ਡਈ ਹੈ।
ਸਾਰਾ ਕਾਰੋਬਾਰ ਕਰਦੀ, ਸਾਰਾ ਕੰਮਕਾਰ ਕਰਦੀ
ਫਿਰ ਸਾਰਿਆਂ ਨੂੰ ਫਿਰ ਸਾਰਿਆਂ ਨੂੰ ਪੁੱਛਦੀ ਪਈ,
ਫੇਰ ਮਾੜੀ
ਘਰ ਦਾ।
ਫਿਰ ਸਾਰਿਆਂ ਨੂੰ ਪੁੱਛਦੀ
ਦੀ ਮਾੜੀ, ਫੇਰ ਮਾੜੀ ਦੀ ਮਾੜੀ।
ਫਿਰ ਮਾੜੀ ਦੀ ਮਾੜੀ। ਚਲੋ ਠੀਕ ਹੈ ਜੀ, ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਕੱਲ ਵਾਲੀ, ਹਾਂ, ਇਹ ਗੱਲ ਇਹ ਹੈ ਕਿ ਮੈਂ ਆਪਣੀ ਵੀਡੀਓ ਦਾ ਟਾਈਮ ਚੇਂਜ ਕਰਤਾ, ਮੈਂ ਸ਼ਾਮ ਨੂੰ ਪੰਜ ਵਜੇ ਪਾਉਂਦੀ ਆ ਤੇ ਸਾਰੇ ਜਣੇ ਪੰਜ ਵਜੇ ਦੇਖਿਆ ਕਰੋ। ਬਾਕੀ ਕੱਲ ਇੱਕ ਜਣੇ ਨੇ ਮੈਸੇਜ ਕੀਤਾ ਸੀ ਸਾਨੂੰ ਕਿ ਬੇਕਾਰ ਐਂਡਿੰਗ। ਠੀਕ ਹੈ ਜੀ, ਤੁਹਾਨੂੰ ਬੇਕਾਰ ਲੱਗੀ ਹੋਏਗੀ ਤੇ ਬਾਕੀ ਸੌ ਜਣਿਆਂ ਨੇ ਜੇ ਉਹਨੂੰ ਗੁੱਡ ਕਿਹਾ ਤੇ ਇੱਕ ਜਣੇ ਨੇ ਬੇਕਾਰ ਕਿਹਾ। ਮੈਨੂੰ ਨਹੀਂ ਪਤਾ ਕਿ ਤੁਸੀਂ ਕਿਸ ਨਜ਼ਰੀਏ ਨਾਲ ਉਹਨੂੰ ਲਿਆ ਹੈਗਾ।
ਹਾਂ, ਤੇ ਇਹ 'ਚ ਕੋਈ ਫਰਕ ਨਹੀਂ ਪੈਂਦਾ।
ਉਹ ਤੁਸੀਂ ਸਟੋਰੀ ਦੇਖੋ ਔਰ ਉਹਦੇ 'ਚ ਜਿਹੜੀ ਕੁੜੀ ਨੇ ਮੈਸੇਜ ਦਿੱਤਾ ਹੈ, ਇੱਕ ਮਾਂ ਨੇ ਮੈਸੇਜ ਦਿੱਤਾ ਕਿ ਜਿਹੜੀ ਕੁੜੀ ਦਾ ਤਲਾਕ ਹੋ ਕੇ ਘਰ ਆ ਜਾਂਦੀ ਆ, ਉਹ ਤੁਸੀਂ ਦੱਸੋ ਉਸ ਮਾਂ ਤੇ
ਸਮਝੋ
ਕੀ
ਤੇ ਧੀ ਕਿਤੇ ਕੀ ਬੀਤਦੀ ਆ।
ਕੀ ਬੀਤਦਾ, ਕੀ ਬੀਤਦਾ।
ਇਹ ਸਟੋਰੀ ਨੂੰ ਇਕੱਲੇ ਬਹਿ ਕੇ ਅਰਮਾਨ ਨਾਲ ਦੇਖਿਓ। ਆਪਾਂ ਕੋਈ ਜਿਹੜੀਆਂ ਗੱਲਾਂ ਹੁੰਦੀਆਂ ਇਸ ਤਰ੍ਹਾਂ ਨਹੀਂ ਕਰਦੇ। ਆਪਾਂ ਸਟੋਰੀਆਂ ਬਣਾਉਂਦੇ ਆ ਦੁਨਿਆਵੀ ਤੌਰ ਤੇ, ਜਿਸ ਤਰ੍ਹਾਂ ਦੀ ਸਾਡੀ ਪਬਲਿਕ 'ਚ ਭਾਜੀ ਗੱਲ ਚੱਲਦੀ ਹੁੰਦੀ ਆ, ਆਪਾਂ ਉਸ ਲੈਵਲ ਤੇ ਸਟੋਰੀਆਂ, ਇਹ ਫਿਲਮੀ ਨਹੀਂ ਬਣਾਈ ਦੀਆਂ ਕਿ
ਹਾਂਜੀ।
ਜੋ ਘਰਾਂ 'ਚ ਚੱਲਦਾ ਹੈ।
ਫਿਲਮਾਂ, ਹਾਂ, ਜੋ ਫਿਲਮੀ ਨਹੀਂ ਬਣਾਈ ਦੀਆਂ, ਘਰ ਘਰ ਕੀ ਕਹਾਣੀ ਹੈ ਨਾ, ਮਤਲਬ ਫਿਲਮੀ ਨਹੀਂ ਬਣਾਈ ਦੀਆਂ ਕਿ ਫਿਲਮਾਂ ਵਿੱਚ ਇਹ ਯੂ ਹੋ ਗਿਆ, ਉਸ ਤਰ੍ਹਾਂ ਨਹੀਂ, ਜੋ ਪ੍ਰੈਕਟੀਕਲੀ ਚੱਲਦਾ ਆਪਾਂ ਉਹ
ਹਾਂ, ਘਰ ਘਰ ਕੀ ਸਟੋਰੀ ਕਾ ਕਿਆ ਕਹਾਣੀ ਕਹਿੰਦੇ, ਇਸ ਤਰ੍ਹਾਂ ਕਹਾਣੀ ਉਸ।
ਉਹੀ ਕਰਦੇ।
ਚੀਜ਼ ਤੁਹਾਡੇ ਅੱਗੇ ਪੇਸ਼ ਕਰਦੇ।
ਹਕੀਕਤ ਜਿਹੜੀ ਬੀਤੀ ਹੋਈ ਹੁੰਦੀ ਹੈ, ਅਸੀਂ ਉਹੀ ਪੇਸ਼ ਕਰਦੇ ਹਾਂ।
ਹਾਂਜੀ।
ਜੇ ਤੁਹਾਡੇ ਵੀ ਕਿਸੇ ਘਰ ਦੇ ਵਿੱਚ ਕੋਈ ਇਹੋ ਜਿਹੀ ਕੰਡੀਸ਼ਨ ਹੁੰਦੀ ਹੈ, ਕੋਈ ਸਟੋਰੀ ਇਹੋ ਜਿਹੀ ਬਣ ਜਾਂਦੀ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਮੁੜ ਕੇ ਉਹੀ ਸਟੋਰੀ ਬਣਾ ਕੇ ਪਬਲਿਕ ਦੇ ਅੱਗੇ ਪੇਸ਼ ਕਰਾਂਗੇ।
ਦੱਸ ਸਕਦੇ ਆ, ਰਿਪੀਟ ਕਰਕੇ ਤੁਹਾਡੇ ਅੱਗੇ ਦੱਸਾਂਗੇ। ਹਾਂ,
ਅੱਛਾ ਭਾਜੀ, ਇਹਦੇ 'ਚ ਫਿਰ ਮੈਸੇਜ ਲੰਬਾ ਹੋ ਜਾਂਦਾ ਸਾਡਾ। ਅ ਬੜੇ ਘਰਾਂ 'ਚ ਭੈਣ ਜੀ ਮੈਂ ਵੇਖਿਆ ਕਿ ਬੰਦਾ ਤੇ ਜਨਾਨੀ ਦੀ ਇਨਸਲਟ ਕਰਦਾ ਹੀ ਕਰਦਾ, ਇਹ ਸ਼ੁਰੂਆਤ ਬੰਦੇ ਤੋਂ ਹੀ ਹੁੰਦੀ।
ਬੰਦੇ ਤੇ ਹੁੰਦੀ ਆ,
ਬੰਦੇ ਤੋਂ ਹੁੰਦੀ।
ਬਿਲਕੁਲ ਬਿਲਕੁਲ ਬਿਲਕੁਲ।
ਆ ਜਾ ਕੇ ਫਿਰ ਘਰ ਚ ਬਾਕੀ ਦੇ ਨੂੰਹਾਂ ਦੀ ਹੋ ਜਾਂਦੀ ਆ, ਫਿਰ ਨੂੰਹਾਂ ਵੀ ਸੱਸ ਦੀ ਬੇਇੱਜ਼ਤੀ ਕਰਨ ਲੱਗ ਪੈਂਦੀਆਂ।
ਵੇਖੋ ਜਦੋਂ ਵੇਖੋ ਜ ਸੱਸ ਮਾਂ ਨੇ ਇੰਨੇ ਸਾਲ ਕੰਮ ਕੀਤਾ ਵਾ, ਸਭ ਕੁਝ ਕੀਤਾ, ਘਰ ਸਾਂਭਿਆ, ਨੂੰਹ ਧੀ ਜੇ ਆ ਗਈ ਹੈ ਤੇ ਜੇ ਬੰਦਾ ਜਾਣੀ ਕਿ ਟੋਕੇਗਾ ਨਾ ਆਪਣੀ ਜਨਾਨੀ ਨੂੰ, ਅੱਧਾ ਨਹੀਂ ਕਰਨਾ ਉਹਦਾ, ਤੇ ਨੂੰਹ ਧੀ ਨੇ ਤੇ ਆਪੇ ਬੋਲਣਾ।
ਹਾਂ,
ਆਪੇ ਬੋਲਣਾ।
ਤੇ ਭੈਣ ਜੀ ਬੱਚੇ ਦੀ ਵੀ ਜ਼ਰੂਰਤ ਨਹੀਂ, ਜਦੋਂ ਬ- ਪੁੱਤ ਬੋਲਦਾ ਨਾ ਤੇ ਉਹ ਤੇ ਆਦਮੀ ਦਾ ਹੀ ਫਰਜ਼ ਬਣਦਾ, ਤੂੰ ਚੁੱਪ ਰਹਿ।
ਨਾ, ਤੂੰ ਚੁੱਪ ਰਹਿ।
ਕਿ ਮਾਤਾ ਤੂੰ ਚੁੱਪ ਕਰ ਜਾ।
ਮਤਲਬ ਇਹਦੇ 'ਚ ਵੇਖੋ, ਚਲੋ ਆਪਾਂ ਸਟੋਰੀ ਬਣਾਵਾਂਗੇ, ਮੈਨੂੰ ਟੌਪਿਕ ਚੇਤੇ ਆ ਗਿਆ, ਸਟੋਰੀ ਬਣਾ।
ਘਰ ਦੇ ਜਿਹੜੇ ਬੰਦੇ ਆ, ਜਿਹੜੇ ਮੁੱਢ ਆ, ਉਹਨਾਂ ਨੂੰ ਚਾਹੀਦਾ ਜੇ ਨੂੰਹ ਗਲਤ ਹੈ ਨੂੰਹ ਨੂੰ ਸਮਝਾਉਣ, ਪੁੱਤਰ ਗਲਤ ਹੈ ਪੁੱਤਰ ਨੂੰ ਸਮਝਾਉਣ, ਜਨਾਨੀ ਗਲਤ
ਹਾਂ,
ਜਨਾਨੀ ਗਲਤ ਹੈ।
ਹੈ ਜਨਾਨੀ ਨੂੰ ਸਮਝਾਉਣ।
ਸਮਝਾ।
ਪਰ ਆਪਣੀ ਜਨਾਨੀ ਦੀ ਇੱਜ਼ਤ ਤੁਹਾਨੂੰ ਕਰਨੀ ਚਾਹੀਦੀ ਜੀ।
ਹਾਂ, ਇਹ ਬੰਦੇ ਦੇ ਹੱਥ ਵੱਸ ਆ ਵੀ ਆਪਣੀ ਜਨਾਨੀ ਦੀ ਕਦਰ ਕਿਵੇਂ ਕਰਾਣੀ ਹੈ।
Thank you. ਹਾਂ ਬਿਲਕੁਲ, ਜੇ ਤੁਹਾਨੂੰ ਸਾਡਾ ਇਹ ਟੌਪਿਕ ਚੰਗਾ ਲੱਗਾ ਹੋਵੇ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। Thank you so much ਜੀ।
Thank you.